ਜੇਕਰ ਇਹ video ਸ਼ੇਅਰ ਨਾ ਕੀਤੀ ਤਾਂ ਛੱਡ ਦਿਓ ਸੋਸ਼ਲ ਮੀਡੀਆ ਚਲਾਉਣਾ। ਵੇਖੋ ਕਿਵੇਂ ਦੋ ਮਹਿਲਾਵਾਂ ਸੁਨਿਆਰ ਦੀ ਦੁਕਾਨ ਤੇ ਚੋਰੀ ਕਰਕੇ ਹੋਈਆਂ ਰਫੂ ਚੱਕਰ। ਇਸ ਵਾਰਦਾਤ ਤੋਂ ਬਾਅਦ ਜਵੈਲਰੀ ਐਸੋਸੀਏਸ਼ਨ ਪ੍ਰਧਾਨ ਭਰਤ ਭੂਸ਼ਣ ਨੇ ਡੀਐਸਪੀ ਅਤੇ ਐਸਐਚਓ ਨਾਲ ਕੀਤੀ ਮੀਟਿੰਗ। ਡੀਐਸਪੀ ਨੇ ਕਿਹਾ ਕਿ ਤੁਸੀਂ ਚੋਰ ਨੂੰ ਚੋਰੀ ਕਰਦੇ ਤਾਂ ਵੇਖਿਆ, ਪਰ ਹੁਣ ਜਲਦ ਸਲਾਖਾਂ ਪਿੱਛੇ ਵੀ ਵੇਖੋਗੇ। ਅਸੀਂ ਇਹਨਾਂ ਨੂੰ ਜਲਦ ਦਬੋਚ ਲੈਣਾ।
ਅਸੀਂ ਦੇਖੋ ਅੱਗੇ ਜਿਹੜੀ ਸੀਡੀਆਰ ਵਗੈਰਾ ਪਵਾ ਲਈਆਂ ਵਾ, ਇਹਦੇ ਵਿੱਚ ਜਿਹੜਾ ਵੀ ਅੱਗੇ ਅਸੀਂ ਇਹਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਕਰਕੇ ਜੋ ਵੀ ਜਿਸ ਦਾ ਰੋਲ ਸਾਹਮਣੇ ਆਊਗਾ, ਉਹਨੂੰ ਅਸੀਂ ਅਰੈਸਟ ਕਰਾਂਗੇ।
ਐਸੋਸੀਏਸ਼ਨ ਨੇ ਵੀ ਲਿੱਤਾ ਫੈਸਲਾ ਕਿ ਹੁਣ ਮਾਸਕ ਪਾਉਣ ਵਾਲਿਆਂ ਨੂੰ ਸੁਨਿਆਰ ਦੀ ਦੁਕਾਨ ਵਿੱਚ ਨਹੀਂ ਮਿਲੇਗੀ ਐਂਟਰੀ।
ਇਹ ਮਾਸਕ ਲਗਾ ਕੇ ਦੁਕਾਨ 'ਤੇ ਆਉਂਦੇ ਆ। ਅਸੀਂ ਉਹਨਾਂ ਬਾਰੇ ਵੀ ਇਹਨਾਂ ਨੂੰ ਦੱਸਿਆ ਕਿ ਅਸੀਂ ਜੇ ਕੱਲ੍ਹ ਨੂੰ ਇਹਨਾਂ ਨੂੰ ਰੋਕਦੇ ਹਾਂ, ਮਾਸਕ ਉਤਾਰਨ ਵਾਸਤੇ ਕਹਿੰਦੇ ਆ, ਤਾਂ ਪਬਲਿਕ ਥੋੜ੍ਹਾ ਜਿਹਾ ਕਿਸ ਚੀਜ਼ ਨੂੰ ਗੁੱਸਾ ਵੀ ਕਰਦੀ ਹੈ। ਵੀ ਅਸੀਂ ਤੁਹਾਡੇ ਧਿਆਨ 'ਚ ਇਹ ਲੈਣਾ ਚਾਹੁੰਦੇ ਹਾਂ ਕਿ ਕੱਲ੍ਹ ਨੂੰ ਅਸੀਂ ਇਹਨਾਂ ਦੇ ਮਾਸਕ ਉਤਾਰੇ ਅਤੇ ਸਾਡੇ ਖਿਲਾਫ ਕੋਈ ਐਕਸ਼ਨ ਨਾ ਲਵੇ, ਇਸ ਕਰਕੇ ਤੁਹਾਡੇ ਅਸੀਂ ਧਿਆਨ 'ਚ ਲੈਣਾ ਚਾਹੁੰਦੇ ਹਾਂ।
ਸਾਬਕਾ ਕੌਂਸਲਰ ਸ਼ਿਵ ਵਰਮਾ ਨੇ ਵੀ ਕੀਤੀ ਗ੍ਰਾਹਕਾਂ ਨੂੰ ਇਹ ਅਪੀਲ।
ਸਾਡੀ ਬੇਨਤੀ ਹੈ, ਪਲੀਜ਼ ਐਂਟਰ ਕਰਨਾ ਅੰਦਰ ਤੇ ਉਹ ਆਪਣੇ ਆਪ ਹੀ ਉਤਾਰ ਕੇ ਜੇ ਐਂਟਰ ਕੀਤਾ ਜਾਵੇ ਤਾਂ ਕਾਫੀ ਸਿਕਿਉਰਿਟੀ ਪੁਆਇੰਟ ਆਫ View ਨਾਲ ਜਾਂ ਜਿਹੜੇ ਗਲਤ ਅਨਸਰ ਹੈ ਉਹਨਾਂ ਨੂੰ ਅਸੀਂ ਕਾਬੂ ਕਰ ਸਕਦੇ ਹਾਂ। ਸੋ।
ਜੇਕਰ ਤੁਸੀਂ ਅੱਜ ਦੀ video ਸੋਸ਼ਲ ਮੀਡੀਆ ਤੇ ਵਾਇਰਲ ਨਾ ਕੀਤੀ ਤਾਂ ਕੋਈ ਫਾਇਦਾ ਨਹੀਂ ਸੋਸ਼ਲ ਮੀਡੀਆ ਦਾ ਚਲਾਉਣ ਦਾ। ਇਸ ਕਰਕੇ ਹਰੇਕ ਵਿਅਕਤੀ ਇਹ ਵੀਡੀਓ ਨੂੰ ਆਪਣੇ ਆਪਣੇ ਫੇਸਬੁੱਕ ਅਕਾਊਂਟ ਤੇ ਜ਼ਰੂਰ ਸ਼ੇਅਰ ਕਰਿਓ। ਕੁਰਾਲੀ ਦੇ ਵਿੱਚ ਇੱਕ ਸੁਨਿਆਰ ਦੀ ਦੁਕਾਨ ਤੇ ਦੋ ਦਿਨ ਪਹਿਲਾਂ ਲੁੱਟ ਹੋਈ ਹੈ। ਇਹ ਮਹਿਲਾਵਾਂ ਜੋ ਤੁਹਾਨੂੰ ਸੀਸੀਟੀਵੀ ਦੇ ਵਿੱਚ ਅਸੀਂ ਵਿਖਾ ਰਹੇ ਹਾਂ, ਇਹ ਮਹਿਲਾਵਾਂ ਵੱਲੋਂ ਦੁਕਾਨਦਾਰ ਦੇ ਨਾਲ ਲੱਖਾਂ ਰੁਪਏ ਦੀ ਠੱਗੀ ਕੀਤੀ ਗਈ ਹੈ ਅਤੇ ਇਹਨਾਂ ਦੇ ਚਿਹਰੇ ਸਾਫ਼-ਸਾਫ਼ ਦਿਖਾਈ ਵੀ ਦੇ ਰਹੇ ਨੇ ਅਤੇ ਹੁਣ ਪੁਲਿਸ ਨੂੰ ਵੀ ਇਹਨਾਂ ਦੀ ਭਾਲ ਹੈ ਅਤੇ ਇਹਨਾਂ ਦਾ ਤੀਜਾ ਸਾਥੀ ਗੇਟ ਦੇ ਬਾਹਰ ਖੜਾ ਹੈ ਅਤੇ ਉਸ ਦਾ ਚਿਹਰਾ ਵੀ ਸਾਫ਼ ਦਿਖ ਰਿਹਾ ਹੈ ਅਤੇ ਹੁਣ ਤੁਹਾਡੇ ਸ਼ੇਅਰ ਦੀ ਲੋੜ ਹੈ ਤਾਂ ਕਿ ਇਹ ਫੜੇ ਜਾ ਸਕਣ। ਪੂਰਾ ਮਾਮਲਾ ਕੀ ਹੈ, ਉਸ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਕੁਰਾਲੀ ਦੇ ਇੱਕ ਸੁਨਿਆਰ ਦੀ ਦੁਕਾਨ ਤੇ ਦੋ ਦਿਨ ਪਹਿਲਾਂ ਲੱਖਾਂ ਰੁਪਏ ਦੀ ਜੋ ਜਵੈਲਰੀ ਹੈ ਉਹ ਚੋਰੀ ਕੀਤੀ ਗਈ ਸੀ, ਜਿਸ ਮਾਮਲੇ ਨੂੰ ਲੈ ਕੇ ਜਵੈਲਰ ਐਸੋਸੀਏਸ਼ਨ ਵੱਲੋਂ ਪਹਿਲਾਂ ਐਸਐਚਓ ਸਤਨਾਮ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਹੈ ਅਤੇ ਐਸੋਸੀਏਸ਼ਨ ਦੇ ਪ੍ਰਧਾਨ ਭਾਰਤ ਭੂਸ਼ਣ ਭੁਸ਼ੀ, ਜੋ ਕਿ ਵਾਰਡ ਨੰਬਰ ਦੋ ਦੇ ਕੌਂਸਲਰ ਨੇ, ਅੱਜ ਉਹਨਾਂ ਦੀ ਗੁਜ਼ਾਰਿਸ਼ ਤੇ ਡਿਪਟੀ ਜੋ ਕਿ ਡਿਪਟੀ ਨੇ ਮੁੱਲਾਂਪੁਰ, ਉਹ ਅੱਜ ਕੁਰਾਲੀ ਆਏ ਸਨ ਅਤੇ ਐਸੋਸੀਏਸ਼ਨ ਦੇ ਵਰਕਰਾਂ ਦੇ ਨਾਲ ਉਹਨਾਂ ਨੇ ਗੱਲਬਾਤ ਵੀ ਕੀਤੀ ਹੈ। ਬੇਸ਼ ਇਸ ਮੌਕੇ ਤੇ ਡਿਪਟੀ ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਕੁਰਾਲੀ ਸ਼ਹਿਰ ਦੇ ਵਿੱਚ ਗਸ਼ਤ ਵਧਾਈ ਜਾਵੇਗੀ ਅਤੇ ਕਿਸੇ ਨੂੰ ਵੀ ਕੋਈ ਔਕੜ ਨਹੀਂ ਆਉਣ ਦਿੱਤੀ ਜਾਵੇਗੀ। ਨਾਲ ਹੀ ਐਸੋਸੀਏਸ਼ਨ ਦੇ ਨੁਮਾਇੰਦਿਆਂ ਦੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਆਪਣੀਆਂ ਔਕੜਾਂ ਵੀ ਸਾਹਮਣੇ ਲਿਆਂਦੀਆਂ ਹਨ। ਕੀ ਕਿਹਾ ਇਸ ਮੌਕੇ ਡੀਐਸਪੀ ਮੁੱਲਾਪੁਰ ਨੇ, ਜੋ ਕਿ ਧਰਮਵੀਰ ਨੇ, ਅਤੇ ਕੀ ਕਿਹਾ ਕੌਂਸਲਰ ਭਾਰਤ ਭੂਸ਼ਣ ਨੇ ਅਤੇ ਸਾਬਕਾ ਕੌਂਸਲਰ ਸ਼ਿਵ ਵਰਮਾ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜਵੈਲਰ ਐਸੋਸੀਏਸ਼ਨ ਦੇ ਨਾਲ ਮੀਟਿੰਗ ਕੀਤੀ ਗਈ ਹੈ, ਕੀ ਕੀ ਮੁੱਦੇ ਸੀਗੇ ਜੀ?
ਦੇਖੋ, ਇਹਨਾਂ ਦਾ ਸਿਕਿਉਰਿਟੀ ਨੂੰ ਲੈ ਕੇ ਸੰਬੰਧੀ ਜਿਹੜਾ ਇਹਨਾਂ ਦਾ ਹੈਗਾ ਸੀ ਮੁੱਦਾ ਕਿ ਜਿਸ ਤਰ੍ਹਾਂ ਇਹਨਾਂ ਦੇ ਅ, ਕੋਈ ਆਉਂਦਾ ਵਾ ਇੱਥੇ, ਮਾਸਕ ਲਾਏ ਹੁੰਦੇ ਆ ਮੂੰਹ ਦੇ ਉੱਪਰ ਜਿਹੜਾ, ਉਹਦੇ ਸੰਬੰਧੀ ਇਹਨਾਂ ਨੇ ਸਾਡੇ ਨਾਲ ਸਾਂਝੇ ਕੀਤੇ। ਹੋਰ ਵੀ ਕਾਫੀ ਗੱਲਾਂ ਸਾਂਝੀਆਂ ਕੀਤੀਆਂ ਇਹਨਾਂ ਦੀਆਂ। ਜਿਹੜੇ ਇਹਨਾਂ ਦੇ ਕਿਸੇ ਦੇ ਲਾਇਸੈਂਸ ਵਗੈਰਾ ਨਹੀਂ ਬਣੇ ਸੀ, ਉਹਨਾਂ ਬਾਰੇ ਵੀ ਇਹਨਾਂ ਨੇ ਸਾਨੂੰ ਦੱਸਿਆ ਜੀ। ਉਹ ਜਿਹੜੀ ਕੰਪੀਟੈਂਟ ਅਥਾਰਟੀ, ਉਹਨਾਂ ਨਾਲ ਗੱਲ ਕਰਾਂਗੇ। ਬਾਕੀ ਮਾਸਕ ਬਾਰੇ ਇਹਨਾਂ ਨਾਲ ਸਾਡੀ ਜਿਹੜੀ ਡਿਸਕਸ਼ਨ ਹੋਈ ਹੈ ਕਿ ਆਪਣੇ ਜਿਹੜੇ ਦੁਕਾਨਾਂ ਦੇ ਬਾਹਰ ਹੈਗੇ ਆ, ਉਹ ਆਪਦੇ ਪੋਸਟਰ ਲਾਉਣਗੇ ਇੱਥੇ। ਤੇ ਕੈਮਰਿਆਂ ਸੰਬੰਧੀ ਵੀ ਇਹਨਾਂ ਨੂੰ ਅਸੀਂ ਦੱਸਿਆ, ਅੱਜ ਜਿਹੜੀ ਗੱਲਬਾਤ ਕੀਤੀ ਕਿ ਆਪਣੇ ਕੈਮਰੇ ਜਿਹੜੇ ਹੈਗੇ ਆ, ਉਹ ਹਰ ਹਫਤੇ ਤੁਸੀਂ ਚੈੱਕ ਕਰਦੇ ਰਹੋ, ਕੋਈ ਕੈਮਰਾ ਖਰਾਬ ਨਾ ਹੋਵੇ। ਜੇ ਕੱਲ੍ਹ ਨੂੰ ਕੋਈ ਘਟਨਾ ਹੁੰਦੀ ਆ ਤਾਂ ਅਸੀਂ ਉਹ ਜਿਹੜੀ ਫੁਟੇਜ ਦੇਖ ਕੇ ਵੀ ਟਰੇਸ ਕਰ ਸਕਦੇ ਹਾਂ। ਬਾਕੀ ਜਿਹੜੀ ਰਾਤ ਸਮੇਂ ਜਿਹੜੀ ਹੈਗੀ ਆ, ਉਹ ਪੀਸੀਆਰ ਸਾਡੀ ਜਿਹੜੀ ਹੈਗੀ, ਉਹ ਇਹਨਾਂ ਦੇ ਵੀ ਏਰੀਆ ਦੇ ਵਿੱਚ ਜਿਹੜੀ ਆ, ਅ, ਜਿੱਥੇ ਇਹਨਾਂ ਦਾ ਸਾਰੀਆਂ ਦੁਕਾਨਾਂ ਵਗੈਰਾ ਹੈਗੀਆਂ, ਉਹ 'ਤੇ ਅਸੀਂ ਗਸ਼ਤ ਰੱਖਾਂਗੇ ਇਹਦੇ ਉੱਪਰ ਜੀ।
ਇੱਕ ਅਸਲੇ ਨੂੰ ਲੈ ਕੇ ਵੀ ਗੱਲਾਂ ਕਾਫੀ ਕਹੀਆਂ ਗਈਆਂ ਵੀ ਅਸਲੇ ਦੀ ਪ੍ਰਵਾਨਗੀ ਦਿੱਤੀ ਜਾਵੇ।
ਉਹ ਦੇਖੋ, ਜਿਹੜੀ ਕੰਪੀਟੈਂਟ ਅਥਾਰਟੀ ਹੈਗੀ, ਡੀਸੀ ਸਾਹਿਬ, ਉਹਨਾਂ ਨਾਲ ਵੀ ਇਹਨਾਂ ਦੀ ਮੀਟਿੰਗ ਕਰਾਵਾਂਗੇ। ਜਿਨ੍ਹਾਂ ਜਿਨ੍ਹਾਂ ਨੂੰ ਅਸਲੇ ਦੀ ਜ਼ਰੂਰਤ ਹੈਗੀ ਆ ਤੇ ਉਹ ਆਪਣਾ ਅਪਲਾਈ ਕਰਕੇ ਜਿਹੜਾ ਹੈਗਾ ਅੱਗੇ ਪ੍ਰੋਸੈਸ ਜਿਹੜਾ ਕਰ ਸਕਦੇ ਹੋ ਜੀ।
ਜਿਹੜੀ ਜਵੈਲਰੀ ਦੀ ਦੁਕਾਨਾਂ ਹੈ ਜੀ, ਉਹਦੇ ਅੱਗੇ ਕੋਈ ਸਪੈਸ਼ਲ ਹੁਣ ਜਿਹੜੀ ਗਸ਼ਤ ਵੀ ਵਧਾਈ ਗਈ ਹੈ ਜੀ?
ਦੇਖੋ, ਜਿਹੜੀ ਅ, ਦਿਨ ਵੇਲੇ ਵੀ ਅਸੀਂ ਰੱਖਾਂਗੇ ਇੱਥੇ, ਵੈਸੇ ਵੀ ਚੈਕਿੰਗ ਕਰਾਂਗੇ। ਜਿਹੜੇ ਅ, ਅ, ਇੱਥੇ ਅ, ਫਾਲਤੂ ਘੁੰਮਦੇ ਇਹਨਾਂ ਦੀ ਦੁਕਾਨਾਂ ਦੇ ਬਾਹਰ, ਉਹਨਾਂ ਦਾ ਵੀ ਅਸੀਂ ਚੈੱਕ ਕਰਾਂਗੇ ਦਿਨ ਵੇਲੇ ਜਿਹੜੀ ਅਤੇ ਰਾਤ ਵੇਲੇ ਵੀ ਜਿਹੜੀ ਹੈਗੀ ਅਸੀਂ ਪੀਸੀਆਰ ਆਪਣੀ ਗੱਡੀ ਇਹਨਾਂ ਦੇ ਇੱਧਰ ਚਲਾਵਾਂਗੇ ਏਰੀਆ ਦੇ ਵਿੱਚ।
ਕੀ ਕੀ ਮੁੱਦੇ ਇਹਨਾਂ ਵੱਲੋਂ ਚੱਕੇ ਗਏ ਹੈ ਸਭ ਤੋਂ ਵੱਧ?
ਮੇਨ ਇਹਨਾਂ ਵੱਲੋਂ ਇਹੀ ਸੀ ਜੀ ਕਿ ਜਿਸ ਤਰ੍ਹਾਂ ਇਹਨਾਂ ਦੇ ਅ, ਮਾਸਕ ਲਾ ਕੇ ਆਉਂਦੇ ਆ, ਕਈ ਵਾਰ ਗਾਹਕ ਬਣ ਕੇ ਆ ਜਾਂਦੇ ਆ, ਉਹ ਕਈ ਵਾਰ ਇਹਨਾਂ ਨੂੰ ਗੱਲਾਂ 'ਚ ਪਾ ਕੇ ਜਾਂ ਇਹਨਾਂ ਕੋਲੋਂ ਕੁਝ ਲੈ ਕੇ ਚਲੇ ਜਾਂਦੇ ਆ। ਉਹਦੇ ਰਿਗਾਰਡਿੰਗ ਸੀ ਇਹਨਾਂ ਨੂੰ ਅਸੀਂ ਕਿਹਾ ਵੀ ਜਿਹੜੇ ਮਾਸਕ ਹੈਗੇ ਆ, ਤੁਸੀਂ ਇਹਨਾਂ ਤੋਂ ਲੁਹਾ ਸਕਦੇ ਆ। ਜੇ ਕੋਈ ਫਰਦਰ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਹੋਊਗੀ ਤੇ ਅਸੀਂ ਉਹਨਾਂ ਨੂੰ ਫਿਰ ਗਾਈਡ ਵੀ ਕਰਾਂਗੇ ਜਿਹੜੇ ਲੋਕੀ ਇੱਦਾਂ ਦੇ ਕੰਮ ਕਰਦੇ ਆ ਜੀ।
ਅ, ਜਿਹੜੀ ਪਿੱਛੇ ਚੋਰੀ ਹੋਈ ਸੀਗੀ ਸਰ, ਉਸ 'ਤੇ ਕੀ ਕਾਰਵਾਈ ਕੀਤੀ ਗਈ ਹੈ?
ਉਹਦੇ 'ਚ ਅਸੀਂ ਦੇਖੋ ਅੱਗੇ ਜਿਹੜੀ ਸੀਡੀਆਰ ਵਗੈਰਾ ਪਵਾ ਲਈਆਂ ਵਾ ਇਹਦੇ ਵਿੱਚ, ਜਿਹੜਾ ਵੀ ਅੱਗੇ ਅਸੀਂ ਇਹਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਕਰਕੇ ਜੋ ਵੀ ਜਿਸ ਦਾ ਰੋਲ ਸਾਹਮਣੇ ਆਊਗਾ, ਉਹਨੂੰ ਅਸੀਂ ਅਰੈਸਟ ਕਰਾਂਗੇ।
ਪੀ ਸਾਹਿਬ ਆਏ ਸੀਗੇ ਖੁਸ਼ੀ ਜੀ, ਅੱਜ ਅੱਜ ਮੀਟਿੰਗ ਹੋਈ ਹੈ, ਕੀ ਮੁੱਦੇ ਸੀ?
ਕੁਝ ਕੁ ਦਿਨ ਪਹਿਲਾਂ ਸਾਡੇ ਕੁਰਾਲੀ ਦੇ ਵਿੱਚ ਗਣਪਤੀ ਜੁਐਲਰ ਦੀ ਦੁ- ਦੁਕਾਨ ਤੇ ਅ, ਕੋਈ ਵੀ ਦੋ ਕੁ ਲੇਡੀਜ਼ ਆਈ ਸੀ, ਜਿਨ੍ਹਾਂ ਨੇ ਉਹਨਾਂ ਨੂੰ ਅ, ਸਮਾਨ ਦਿਖਾਉਣ ਵਾਸਤੇ ਕਿਹਾ ਤੇ ਉਹਨਾਂ ਨੂੰ ਹਿਪਨੋਟਾਈਜ਼ ਕਰਕੇ, ਉਲਝਾ ਕੇ ਜਿੱਦਾਂ ਉਹਨਾਂ ਦੇ ਦੁਕਾਨ ਤੇ ਅ, ਤਕਰੀਬਨ ਸੱਤ ਅੱਠ ਜੋੜੀਆਂ ਟਾਪਸ ਦੀਆਂ ਤੇ ਅੰਗੂਠੀਆਂ ਦਾ ਕੁਛ ਦੋ ਢਾਈ ਤਿੰਨ ਤੋਲੇ ਸੋਨਾ ਉਹ ਚੱਕ ਕੇ ਲੈ ਗਏ ਹੈ। ਤੇ ਅਸੀਂ ਕੱਲ੍ਹ ਐਸਐਚਓ ਸਾਹਿਬ ਪਾ ਵੀ ਗਏ ਸੀ, ਅਸੀਂ ਉਹਨਾਂ ਨੂੰ ਦਰਖਾਸਤ ਵੀ ਦੇ ਕੇ ਆਏ ਹਾਂ। ਤੇ ਫਿਰ ਮੈਂ ਉਸ ਤੋਂ ਬਾਅਦ ਮੇਰੇ ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਸੀ। ਮੈਂ ਉਹਨਾਂ ਨੂੰ ਕਿਹਾ ਵੀ ਕੁਰਾਲੀ ਦੇ ਵਿੱਚ ਇਹ ਬਹੁਤ ਵਾਰਦਾਤਾਂ ਹੋ ਰਹੀਆਂ, ਅਤੇ ਕੁਛ ਕੁ ਪਬਲਿਕ ਇਹੋ ਜਿਹੀ ਹੈ ਜਿਹੜੇ ਮਾਸਕ ਲਗਾ ਕੇ ਦੁਕਾਨ 'ਤੇ ਆਉਂਦੇ ਹੈ। ਅਸੀਂ ਉਹਨਾਂ ਬਾਰੇ ਵੀ ਇਹਨਾਂ ਨੂੰ ਦੱਸਿਆ ਕਿ ਅਸੀਂ ਜੇ ਕੱਲ੍ਹ ਨੂੰ ਇਹਨਾਂ ਨੂੰ ਰੋਕਦੇ ਹਾਂ, ਮਾਸਕ ਉਤਾਰਨ ਵਾਸਤੇ ਕਹਿੰਦੇ ਹਾਂ, ਤਾਂ ਪਬਲਿਕ ਥੋੜ੍ਹਾ ਜਿਹਾ ਕਿਸ ਚੀਜ਼ ਨੂੰ ਗੁੱਸਾ ਵੀ ਕਰਦੀ ਹੈ ਵੀ ਅਸੀਂ ਤੁਹਾਡੇ ਧਿਆਨ 'ਚ ਇਹ ਲਿਆਉਣਾ ਚਾਹੁੰਦੇ ਹਾਂ ਕਿ ਕੱਲ੍ਹ ਨੂੰ ਅਸੀਂ ਇਹਨਾਂ ਦੇ ਮਾਸਕ ਉਤਾਰੇ ਅਤੇ ਸਾਡੇ ਖਿਲਾਫ ਕੋਈ ਐਕਸ਼ਨ ਨਾ ਲਵੇ। ਇਸ ਕਰਕੇ ਤੁਹਾਡੇ ਅਸੀਂ ਧਿਆਨ 'ਚ ਲੈਣਾ ਚਾਹੁੰਦੇ ਹਾਂ ਕਿ ਸਾਡਾ ਰਾਈਟ ਬਣਦਾ ਕਿ ਕੱਲ੍ਹ ਨੂੰ ਕੋਈ ਇਹੋ ਜਿਹਾ ਬੰਦਾ ਨਾ ਆਵੇ ਜਿਹੜਾ ਸਾਡੀ ਦੁਕਾਨ 'ਚ ਕੋਈ ਲੁੱਟ ਖੋਹ ਕਰੇ ਜਾਂ ਕੋਈ ਸਾਨੂੰ ਕੋਈ ਜਾਨੀ ਨੁਕਸਾਨ ਕਰੇ। ਅਤੇ ਡਿਪਟੀ ਸਾਹਿਬ ਨੇ ਸਾਨੂੰ ਇਹਨਾਂ 'ਤੇ ਇਹ ਵੀ ਭਰੋਸਾ ਦਵਾਇਆ ਕਿ ਜਿਹੜੀ ਸਨੈਚਿੰਗ ਹੋਈ ਹੈ ਅਤੇ ਇਹ ਬਹੁਤ ਹੀ ਜਲਦ ਇਹਨਾਂ ਨੂੰ ਜਿਹੜੇ ਚੋਰ ਹੈ ਇਹਨਾਂ ਨੂੰ ਅਸੀਂ ਕਾਬੂ ਕ- ਕਰਾਂਗੇ ਅਤੇ ਜੋ ਇਸ ਇਹਨਾਂ ਦਾ ਨੁਕਸਾਨ ਹੋਇਆ ਉਹ ਜਲਦੀ ਤੋਂ ਜਲਦੀ ਅਸੀਂ ਭਰਪਾਈ ਕਰਵਾਏਂਗੇ।
ਡੀਐਸਪੀ ਸਾਹਿਬ ਆਏ ਸੀਗੇ ਅੱਜ, ਕੀ ਮੁੱਦੇ ਸੀਗੇ, ਕੀ ਮੀਟਿੰਗ ਹੋਈ ਹੈ?
ਡਿਪਟੀ ਸਾਹਿਬ ਨੂੰ ਸਪੈਸ਼ਲ ਨਾ ਸਾਡੀ ਐਸੋਸੀਏਸ਼ਨ ਨੇ, ਪ੍ਰਧਾਨ ਜੀ ਭੂਸ਼ਣ ਜੀ ਨੇ ਸਪੈਸ਼ਲ ਕਾਲ ਕਰਕੇ ਬੁਲਾਇਆ। ਕੱਲ੍ਹ ਕੇ ਪਰਸੋਂ ਇੱਕ ਇੱਥੇ ਲੁੱਟ ਹੋਈ ਸੀ ਸਾਡੀ ਦੁਕਾਨ 'ਚ ਠੱਗਾਂ ਵੱਲੋਂ, ਉਸ ਸੰਬੰਧ ਵਿੱਚ ਕਾਫੀ ਚਰਚਾ ਹੋਈ ਹੈ ਤੇ ਬਾਕੀ ਮਸਲੇ ਨੂੰ ਹਟ ਕੇ ਉਹ ਤੇ ਸਾਡੀ ਕਾਰਵਾਈ ਚੱਲ ਹੀ ਰਹੀ ਹੈ। ਉਹਨਾਂ ਨੇ ਪੂਰਾ ਭਰੋਸਾ ਦਵਾਇਆ ਵੀ ਇਸ ਇਹਨੂੰ ਅਸੀਂ ਡਿਟੈਕਟ ਕਰਾਂਗੇ, ਹੱਲ ਕਰਾਂਗੇ। ਨਾਲ ਦੀ ਨਾਲ ਮੈਂ ਇੱਕ ਬੇਨਤੀ ਕਰਦਾ ਸਮੁੱਚੀ ਜਨਤਾ ਨੂੰ, ਕਸਟਮਰ ਨੂੰ, ਇਸ ਇਲਾਕੇ ਦੇ ਲੋਕਾਂ ਨੂੰ ਵੀ ਜਦੋਂ ਕਦੇ ਵੀ ਪਲੀਜ਼ ਤੁਸੀਂ ਸਾਡੀਆਂ ਦੁਕਾਨਾਂ ਵਿੱਚ ਆਉਣਾ ਹੈ, ਵੀ ਵੈਸੇ ਤੇ ਕਿਸੇ ਵੀ ਜਾਓ, ਵੀ ਜਿਹੜਾ ਮਾਸਕ ਪਾਇਆ ਵਾ ਹੁੰਦਾ ਹੈ ਜਾਂ ਕੋਈ ਕੱਪੜਾ ਬੰਨ੍ਹਿਆ ਹੁੰਦਾ ਹੈ ਡਸਟ ਤੋਂ ਜਾਂ ਕੋਈ ਵੀ ਕਾਰਨ ਹੋ ਸਕਦੇ ਆ, ਤੋ ਸਾਡੀ ਬੇਨਤੀ ਹੈ ਪਲੀਜ਼ ਐਂਟਰ ਕਰਨਾ ਅੰਦਰ ਤੇ ਉਹ ਆਪਣੇ ਆਪ ਹੀ ਉਤਾਰ ਕੇ ਜੇ ਐਂਟਰ ਕੀਤਾ ਜਾਵੇ ਤਾਂ ਕਾਫੀ ਸਿਕਿਉਰਿਟੀ ਪੁਆਇੰਟ ਆਫ View ਨਾਲ ਜਾਂ ਜਿਹੜੇ ਗਲਤ ਅਨਸਰ ਹੈ ਉਹਨਾਂ ਨੂੰ ਅਸੀਂ ਕਾਬੂ ਕਰ ਸਕਦੇ ਹਾਂ। ਸੋ ਬੇਨਤੀ ਹੈ ਮੇਰੀ ਸਮੁੱਚੀ ਜਨਤਾ ਨੂੰ ਕਿ ਮਾਸਕ ਜਦੋਂ ਵੀ ਕਦੇ ਖਾਸ ਤੌਰ ਤੇ ਸੁਨਿਆਰਾਂ ਦੀ ਦੁਕਾਨਾਂ ਜਾਣਾ ਹੈ, ਮਾਸਕ ਉਤਾਰ ਕੇ, ਲੇਡੀਜ਼ ਚਾਹੇ ਕੋਈ ਜੈਂਟਸ ਹੈ, ਉਹ ਉਤਾਰ ਕੇ ਹੀ ਆਉਣ ਤਾਂ ਉਹਨਾਂ ਦਾ ਧੰਨਵਾਦ ਕਰਾਂਗੇ।
ਪਰਮਨ ਜੀ, ਕਿੰਨੇ ਕੁ ਫਰੈਂਡਲੀ ਹੋ ਸਕਦੇ ਆ ਜਦੋਂ ਗਾਹਕ ਮਾਸਕ ਉਤਾਰ ਕੇ ਦੁਕਾਨ 'ਚ ਆਉਂਗੇ, ਕਿਉਂਕਿ ਇੱਕ ਡਰ ਬਣਿਆ ਰਹਿੰਦਾ ਕਿ ਆਖਰ ਪਤਾ ਨਹੀਂ ਕੌਣ ਆ ਗਿਆ ਦੁਕਾਨ 'ਤੇ।
ਹਾਂਜੀ, ਇਹ ਕਾਫੀ ਬੜਾ, ਕਿਉਂਕਿ ਸਾਨੂੰ ਪਛਾਣ ਹੀ ਨਹੀਂ ਹੁੰਦੇ ਬੰਦੇ, ਅੱਖਾਂ ਹੀ ਸਿਰਫ ਦਿਖਦੀਆਂ ਹੁੰਦੀਆਂ, ਇਸ ਕਰਕੇ ਅਸੀਂ ਕਹਿੰਦੇ ਵੀ ਇਹਦਾ ਕਾਫੀ ਫਰਕ ਪਏਗਾ। ਸਾਰੇ ਤਾਂ ਨਹੀਂ ਹੁੰਦੇ, ਜਾਣੀ ਵੀਹ ਪੱਚੀ ਤੀਹ ਕੁ ਪਰਸੈਂਟ ਇਸ ਤਰ੍ਹਾਂ ਦੇ, ਖਾਸ ਤੌਰ ਤੇ ਯੰਗ ਜਿਹੜੇ ਬੱਚੇ ਹੈ, ਮੋਟਰਸਾਈਕਲ ਤੇ ਜੋ ਮੇਲ ਹੈ ਤੇ ਕੁੜੀਆਂ ਜੋ ਸਕੂਟਰਾਂ ਤੇ ਹੈ, ਉਹ ਆਮ ਤੌਰ ਤੇ ਇਹ ਮਾਸਕ ਨੂੰ ਯੂਜ਼ ਕਰਦੀਆਂ। ਉਹਨਾਂ ਲਈ ਕਾਫੀ ਸਾਡੀ ਇਹ ਬੇਨਤੀ ਹੈ ਕਿ ਜ਼ਰੂਰ ਉਹ ਇਹਦਾ ਗੱਲ ਦਾ ਧਿਆਨ ਰੱਖਣ।